ਇਸ ਮਾਤਾ ਪਿਤਾ ਨੇ ਤੁਹਾਨੂੰ ਪਾਲਿਆ ਪੋਸਿਆ, ਵੱਡੇ ਕੀਤਾ, ਤੁਹਾਨੂੰ ਪੈਦਾ ਕੀਤਾ, ਉਹਨਾਂ ਨਾਲ ਹੀ ਝਗੜਾ ਕਰ ਰਹੇ ਹੋ। ਇੱਕ ਦਿਨ ਕਿਤੇ ਪਾਣੀ ਡੋਲ੍ਹ ਕੇ ਪੈ ਕੇ ਦੇਖਿਓ, ਗਿੱਲੇ ਤੇ ਪਿਆ ਜਾਂਦਾ ਹੈ, ਸਾਰੀ ਰਾਤ ਬੱਚੇ ਨੂੰ ਨੀਂਦ ਨਹੀਂ ਆਉਂਦੀ। ਪਰ ਉਹ ਮਾਂ ਨੇ ਪਤਾ ਨਹੀਂ ਕਿੰਨੇ ਮਹੀਨੇ, ਕਿੰਨੇ ਸਾਲ ਆਪਣੇ ਪੁੱਤ ਨੂੰ ਸੱਜਿਓਂ ਖੱਬੇ ਪਾਉਣਾ, ਖੱਬਿਓਂ ਸੱਜੇ ਪਾਉਣਾ, ਜੇ ਕਿਤੇ ਦੋਨੇ ਪਾਸੇ ਗਿੱਲੇ ਕਰ ਲੈਣੇ ਤੇ ਆਪਣੀ ਛਾਤੀ ਤੇ ਪਾ ਲੈਣਾ। ਅੱਜ ਮਾਵਾਂ ਦਾ ਪਰਉਪਕਾਰ, ਅੱਜ ਪਿਤਾ ਦੀ ਉਹ ਕੁਰਬਾਨੀ ਦਾ ਅਸੀਂ ਮੁੱਲ ਤਾਰ ਸਕਦੇ ਹਾਂ। ਜਿਨ੍ਹਾਂ ਨੇ ਤੁਹਾਨੂੰ ਵੱਡੇ ਕੀਤਾ, ਜਿਨ੍ਹਾਂ ਨੇ ਤੁਹਾਨੂੰ ਪਾਲਿਆ ਪੋਸਿਆ, ਅੱਜ ਤੁਸੀਂ ਆਹ ਦੁਨਿਆਵੀ ਗੱਲਾਂ ਦੀ ਖਾਤਰ, ਆਹ ਦੁਨਿਆਵੀ ਦੋਸਤੀਆਂ ਦੀ ਖਾਤਰ, ਆਹ ਦੁਨਿਆਵੀ ਰਿਸ਼ਤਿਆਂ ਦੀ ਖਾਤਰ ਅੱਜ ਤੁਸੀਂ ਨਾ ਪਿਤਾ ਦੀ ਪਰਵਾਹ ਕੀਤੀ, ਨਾ ਤੁਸੀਂ ਆਪਣੀ ਮਾਂ ਦੀ ਪਰਵਾਹ ਕੀਤੀ। ਇਹੋ ਜਿਹੀ ਔਲਾਦ ਨੂੰ ਫਿਰ ਕੀ ਆਖਾਂ? ਪਿਓ ਦੀ ਪੱਗ ਬੜੀ ਉੱਚੀ ਹੈ, ਮਾਂ ਦਾ ਜੀਵਨ ਬੜਾ ਉੱਚਾ ਹੈ। ਮਾਂ ਬਾਪ ਜਦੋਂ ਵੀ ਹਾਰਦੇ ਆ ਨਾ ਜੀ, ਉਹ ਦੁਨੀਆ ਦੀ ਕੋਈ ਤਾਕਤ ਬਾਪੂ ਨੂੰ ਹਰਾ ਨਹੀਂ ਸਕਦੀ, ਉਹ ਮਾਂ ਨੂੰ ਹਰਾ ਨਹੀਂ ਸਕਦੀ। ਜਿੱਦਣ ਵੀ ਹਿਲਾਉਂਦੀ, ਉਹਦੀ ਔਲਾਦ ਹਰਾਉਂਦੀ ਹੈ। ਅੱਜ ਗੁਰੂ ਨੂੰ ਜਪਣ ਵਾਲੇ ਬਣੋ ਸਾਡੇ ਪੁੱਤਰ ਧੀਆਂ। ਆ ਸਿੱਖ ਵਿਰਸਾ ਸਾਡਾ ਜੋ ਸਾਨੂੰ ਦੱਸਦਾ ਹੈ, ਸਾਡੇ ਬੱਚੇ ਸਾਡੀਆਂ ਧੀਆਂ ਕਿੱਦਾਂ ਦੀਆਂ ਹੋਣ। ਤੇ ਸਤਿਗੁਰੂ ਕਹਿਣ ਲੱਗੇ, ਪੁੱਤਰ, ਮਾਪਿਆਂ ਨਾਲ ਝਗੜਾ ਨਹੀਂ ਕਰੀਦਾ, ਜਿਨ੍ਹਾਂ ਨੇ ਪਾਲ ਪੋਸ ਕੇ ਵੱਡੇ ਕੀਤਾ ਹੈ, ਜਿਨ੍ਹਾਂ ਨੇ ਤੁਹਾਨੂੰ ਗਿੱਲੇ ਤੋਂ ਸੁੱਕੇ ਤੇ ਪਾਇਆ ਹੈ, ਜਿਨ੍ਹਾਂ ਨੇ ਤੁਹਾਡੀ ਹਰ ਲੋੜ ਪੂਰੀ ਕੀਤੀ ਹੈ।